ਇਹ ਸ਼ਰਨਦੀਪ ਸਿੰਘ ਜੀ ਦੋ ਤਰੀਕ ਤੋਂ ਘਰੋਂ ਆਪਣੇ ਦੋਸਤ ਦੇ ਨਾਲ ਕਿਤੇ ਗਿਆ ਸੀ ਜੀ, ਤੇ ਉਸ ਤੋਂ ਬਾਅਦ ਅਸੀਂ ਲੱਭਦੇ ਰਹੇ ਜੀ, ਪਤਾ ਨਹੀਂ ਲੱਗਿਆ। ਮੈਨੂੰ ਇੱਕੀ ਤਰੀਕ ਨੂੰ ਮੀਡੀਆ ਦੇ ਥਰੂ ਪਤਾ ਲੱਗਿਆ ਜੀ ਬੱਚਾ ਮੇਰਾ ਪਾਕਿਸਤਾਨ ਵਿੱਚ ਚਲਾ ਗਿਆ। ਹਾਂਜੀ, ਉਹ ਜੀ ਦੋ ਤਰੀਕ ਨੂੰ ਤਾਂ ਘਰੋਂ ਉਸ ਮੁੰਡੇ ਦੇ ਨਾਲ ਹੀ ਗਿਆ ਸੀ ਜੀ, ਮਨਦੀਪ ਸਿੰਘ ਦੇ ਨਾਲ। ਉਸ ਤੋਂ ਬਾਅਦ ਅਸੀਂ ਲੱਭਦੇ ਰਹੇ ਜੀ, ਸਾਨੂੰ ਕੋਈ ਪਤਾ ਨਹੀਂ ਲੱਗਾ ਜੀ ਕਿੱਥੇ ਪਹੁੰਚ ਗਿਆ। ਇਹ ਤਾਂ ਸਾਨੂੰ ਮੀਡੀਆ ਰਾਹੀਂ ਪਤਾ ਲੱਗਿਆ ਜੀ ਇਹ ਉੱਥੇ ਹੈ।
ਕੀ ਕਰਦੇ ਕੀ ਸੀ ਪਿੰਡ ਦੇ ਵਿੱਚ?
ਕੌਣ ਜੀ?
ਬੇਟਾ।
ਬੇਟਾ ਜੀ ਭਲਵਾਨੀ ਕਰਦਾ ਸੀ ਜੀ, ਸਪੋਰਟਸਮੈਨ ਸੀ ਜੀ।
ਹੂੰ ਸ਼ਿਕਾਇਤ ਕੀ?
ਬਾਅਦ ਦੇ ਵਿੱਚ ਉਹ ਬੁਰੀ ਸੰਗਤ 'ਚ ਪੈ ਗਿਆ ਜੀ ਇੱਕ ਡੇਢ ਸਾਲ ਤੋਂ ਜੀ।
ਜਦੋਂ ਮੁੰਡਾ ਤੁਹਾਨੂੰ ਛੱਡ ਕੇ ਆਇਆ ਸੀ, ਬੇਟਾ ਤੁਹਾਡੇ ਦਾ ਦੋਸਤ, ਉਹ ਤੁਹਾਨੂੰ ਦੱਸਿਆ ਨਹੀਂ ਸੀ ਉਹਨੇ?
ਨਹੀਂ ਜੀ, ਉਸਨੇ ਦੱਸਿਆ ਨਹੀਂ ਮੈਂ ਕਿੱਥੇ ਛੱਡ ਕੇ ਆਇਆ। ਉਹ ਤਾਂ ਪੰਜ ਪੰਜ ਛੇ ਦਿਨ ਬਾਅਦ ਉਹਨੇ ਦੱਸਿਆ ਜੀ ਮੈਂ ਕਿੱਥੇ ਛੱਡ ਕੇ ਆਇਆ।
ਅੱਛਾ, ਤੇ ਪੰਜ ਦਸ ਦਿਨ ਬਾਅਦ ਦੱਸਿਆ।
ਹਾਂਜੀ, ਪੰਜ ਦਿਨ ਬਾਅਦ ਦੱਸਿਆ ਜੀ ਉਹਨੇ।
ਇਹਦੇ ਰਿਗਾਰਡਿੰਗ ਸ਼ਿਕਾਇਤ ਦੇ ਦਿੱਤੀ ਹੈ?
ਹਾਂਜੀ, ਥਾਣੇ ਸ਼ਿਕਾਇਤ ਦੇ ਦਿੱਤੀ ਸੀ ਜੀ, ਸੱਤ ਤਰੀਕ ਨੂੰ ਦਰਖਾਸਤ ਦੇ ਦਿੱਤੀ ਸੀ ਜੀ ਥਾਣੇ ਅਸੀਂ।
ਤੁਹਾਨੂੰ ਕਦੋਂ ਪਤਾ ਲੱਗਾ ਬੇਟੇ ਦਾ?
ਬੇਟੇ ਦਾ ਸਾਨੂੰ ਜੀ ਇੱਕੀ ਤਰੀਕ ਨੂੰ ਪਤਾ ਲੱਗਿਆ ਜੀ।
ਉਸ ਤੋਂ ਬਾਅਦ ਕੀ ਹੈ?
ਅਕਤੂਬਰ ਅਹ ਇੱਕੀ ਦਸੰਬਰ ਨੂੰ ਜੀ।
ਉਸ ਤੋਂ ਬਾਅਦ ਕਿਸੇ ਨਾਲ ਪਹੁੰਚ ਕੀਤੀ ਹੋਵੇ?
ਨਹੀਂ ਜੀ, ਕਿਸੇ ਨਾਲ ਪਹੁੰਚ ਨਹੀਂ ਹੋਈ ਤੇ ਅਸੀਂ ਕਿਸੇ ਨਾਲ ਪਹੁੰਚ ਨਹੀਂ ਕੀਤੀ ਜੀ। ਸਰਕਾਰ ਤੋਂ ਅਸੀਂ ਮੰਗ ਕਰਦੇ ਜੀ ਸਾਡੇ ਬੱਚੇ ਨੂੰ ਵਾਪਸ ਲਿਆਂਦਾ ਜਾਵੇ ਜੀ। ਅਸੀਂ ਸਰਕਾਰ ਤੱਕ ਹੀ ਪਹੁੰਚ ਕਰ ਸਕਦੇ ਜੀ, ਤੇ ਉਹ ਵੀ ਮੀਡੀਆ ਨਹੀਂ ਕਰ ਸਕਦੇ ਜੀ। ਤੇ ਮੇਰੇ ਜੀ ਤਿੰਨ ਬੱਚੇ ਆ, ਇੱਕ ਬੱਚਾ ਵਿਦੇਸ਼ ਹੈ ਜੀ, ਉਸ ਤੋਂ ਛੋਟਾ ਸ਼ਰਨਦੀਪ ਸਿੰਘ ਆ ਜੀ। ਇਹ ਸ਼ਰਨਦੀਪ ਸਿੰਘ ਜੀ ਦੋ ਤਰੀਕ ਤੋਂ ਘਰੋਂ ਆਪਣੇ ਦੋਸਤ ਦੇ ਨਾਲ ਕਿਤੇ ਗਿਆ ਸੀ ਜੀ, ਤੇ ਉਸ ਤੋਂ ਬਾਅਦ ਅਸੀਂ ਲੱਭਦੇ ਰਹੇ ਜੀ, ਪਤਾ ਨਹੀਂ ਲੱਗਿਆ। ਮੈਨੂੰ ਇੱਕੀ ਤਰੀਕ ਨੂੰ ਮੀਡੀਆ ਦੇ ਥਰੂ ਪਤਾ ਲੱਗਿਆ ਜੀ ਬੱਚਾ ਮੇਰਾ ਪਾਕਿਸਤਾਨ ਵਿੱਚ ਚਲਾ ਗਿਆ। ਹਾਂਜੀ, ਉਹ ਜੀ ਦੋ ਤਰੀਕ ਨੂੰ ਤਾਂ ਘਰੋਂ ਉਸ ਮੁੰਡੇ ਦੇ ਨਾਲ ਹੀ ਗਿਆ ਸੀ ਜੀ, ਮਨਦੀਪ ਸਿੰਘ ਦੇ ਨਾਲ। ਉਸ ਤੋਂ ਬਾਅਦ ਅਸੀਂ ਲੱਭਦੇ ਰਹੇ ਜੀ, ਸਾਨੂੰ ਕੋਈ ਪਤਾ ਨਹੀਂ ਲੱਗਾ ਜੀ ਕਿੱਥੇ ਪਹੁੰਚ ਗਿਆ। ਇਹ ਤਾਂ ਸਾਨੂੰ ਮੀਡੀਆ ਰਾਹੀਂ ਪਤਾ ਲੱਗਿਆ ਜੀ ਇਹ ਉੱਥੇ ਹੈ।
ਕੀ ਕਰਦੇ ਕੀ ਸੀ ਪਿੰਡ ਦੇ ਵਿੱਚ?
ਕੌਣ ਜੀ?
ਬੇਟਾ।
ਬੇਟਾ ਜੀ ਭਲਵਾਨੀ ਕਰਦਾ ਸੀ ਜੀ, ਸਪੋਰਟਸਮੈਨ ਸੀ ਜੀ।
ਹੂੰ ਸ਼ਿਕਾਇਤ ਕੀ?
ਬਾਅਦ ਦੇ ਵਿੱਚ ਉਹ ਬੁਰੀ ਸੰਗਤ 'ਚ ਪੈ ਗਿਆ ਜੀ ਇੱਕ ਡੇਢ ਸਾਲ ਤੋਂ ਜੀ।
ਜਦੋਂ ਮੁੰਡਾ ਤੁਹਾਨੂੰ ਛੱਡ ਕੇ ਆਇਆ ਸੀ, ਬੇਟਾ ਤੁਹਾਡੇ ਦਾ ਦੋਸਤ, ਉਹ ਤੁਹਾਨੂੰ ਦੱਸਿਆ ਨਹੀਂ ਸੀ ਉਹਨੇ?
ਨਹੀਂ ਜੀ, ਉਸਨੇ ਦੱਸਿਆ ਨਹੀਂ ਮੈਂ ਕਿੱਥੇ ਛੱਡ ਕੇ ਆਇਆ। ਉਹ ਤਾਂ ਪੰਜ ਪੰਜ ਛੇ ਦਿਨ ਬਾਅਦ ਉਹਨੇ ਦੱਸਿਆ ਜੀ ਮੈਂ ਕਿੱਥੇ ਛੱਡ ਕੇ ਆਇਆ।
ਅੱਛਾ, ਤੇ ਪੰਜ ਦਸ ਦਿਨ ਬਾਅਦ ਦੱਸਿਆ।
ਹਾਂਜੀ, ਪੰਜ ਦਿਨ ਬਾਅਦ ਦੱਸਿਆ ਜੀ ਉਹਨੇ।
ਇਹਦੇ ਰਿਗਾਰਡਿੰਗ ਸ਼ਿਕਾਇਤ ਦੇ ਦਿੱਤੀ ਹੈ?
ਹਾਂਜੀ, ਥਾਣੇ ਸ਼ਿਕਾਇਤ ਦੇ ਦਿੱਤੀ ਸੀ ਜੀ, ਸੱਤ ਤਰੀਕ ਨੂੰ ਦਰਖਾਸਤ ਦੇ ਦਿੱਤੀ ਸੀ ਜੀ ਥਾਣੇ ਅਸੀਂ।
ਤੁਹਾਨੂੰ ਕਦੋਂ ਪਤਾ ਲੱਗਾ ਬੇਟੇ ਦਾ?
ਬੇਟੇ ਦਾ ਸਾਨੂੰ ਜੀ ਇੱਕੀ ਤਰੀਕ ਨੂੰ ਪਤਾ ਲੱਗਿਆ ਜੀ।
ਉਸ ਤੋਂ ਬਾਅਦ ਕੀ ਹੈ?
ਅਕਤੂਬਰ ਅਹ ਇੱਕੀ ਦਸੰਬਰ ਨੂੰ ਜੀ।
ਉਸ ਤੋਂ ਬਾਅਦ ਕਿਸੇ ਨਾਲ ਪਹੁੰਚ ਕੀਤੀ ਹੋਵੇ?
ਨਹੀਂ ਜੀ, ਕਿਸੇ ਨਾਲ ਪਹੁੰਚ ਨਹੀਂ ਹੋਈ ਤੇ ਅਸੀਂ ਕਿਸੇ ਨਾਲ ਪਹੁੰਚ ਨਹੀਂ ਕੀਤੀ ਜੀ। ਸਰਕਾਰ ਤੋਂ ਅਸੀਂ ਮੰਗ ਕਰਦੇ ਜੀ ਸਾਡੇ ਬੱਚੇ ਨੂੰ ਵਾਪਸ ਲਿਆਂਦਾ ਜਾਵੇ ਜੀ। ਅਸੀਂ ਸਰਕਾਰ ਤੱਕ ਹੀ ਪਹੁੰਚ ਕਰ ਸਕਦੇ ਜੀ।